ਸਰਨਸੀ ਜ਼ਵੰਦ ਜੋ ਕਾਰਵਾਈ ਤਲਵੰਡੀ ਪੁਲਿਸ ਵੱਲੋਂ ਕੀਤੀ ਗਈ ਹੈ ਇਹ ਕੀ ਹੈ ਇਹ ਇਸ ਤਰ੍ਹਾਂ ਹੈਗਾ ਮਾਲ ਜੋ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਵਰਿੰਦਰ ਗੁਰਜੀਤ ਸਿੰਘ ਐਸਐਸ ਇਹਨਾਂ ਯੂਪੀ ਸਾਹਿਬ ਬਠਿੰਡਾ ਦੇ ਸ਼੍ਰੀ ਸੁਨੀਲਪਾਲ ਸਿੰਘ ਪਰਮਾਰ ਸਾਹਿਬ ਤੇ ਸ਼੍ਰੀ ਦੀਪਕ ਪਾਰਖ ਜੀ ਐਸਐਸਪੀ ਬਠਿੰਡਾ ਹੈ ਜੀ ਦੇ ਹੁਕਮਾਂ ਦੇ ਅਨਸਾਰ ਤੇ ਇਹਨਾਂ ਦੀ ਯੋਗ ਰਵਾਈ ਦੇ ਹੇਠ ਜਿਹੜਾ ਨਸ਼ੇਸ ਮੰਗਰਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ ਤਲਵੰਡੀ ਪੁਲਿਸ ਵੱਲੋਂ ਜਿਹਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ 88 ਜਿਹੜੀ ਹੈਗੀ ਹੈ ਬਟਾ 120 ਦਰਜ ਡਿਸਟ੍ਰਿਕਟ ਕੀਤੀ ਗਈ ਹੈ ਥਾਣਾ ਤਲਵੰਡੀ ਪੁਲਿਸ ਵੱਲੋਂ ਦੋ ਵਿਅਕਤੀਆਂ ਦੇ ਖਿਲਾਫ ਇੱਕ ਦਾ ਨਾਮ ਜਿਹੜਾ ਹੈਗਾ ਜੀ ਜਸਵਿੰਦਰ ਸਿੰਘ ਤੇ ਦੂਸਰੇ ਦਾ ਨਾਮ ਜਿਹੜਾ ਹੈ ਇੰਦਰਪ੍ਰੀਤ ਸਿੰਘ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਕੇ ਡਰਾਈਵ ਸਪੈਟਸਰ ਨੂੰ ਨਾਲ ਲੈ ਕੇ ਤੇ ਇਹਨਾਂ ਦੀ ਫਲੈਸ਼ੀ ਕਰਨ ਤੇ ਜਿਹੜਾ ਹੈਗਾ ਕਿ ਇਹ ਇਹਨਾਂ ਦੋਵੇਂ ਜੀ ਹੈਗੀਆਂ ਰਸਈ ਦੀ ਦਵਾਈ ਕੰਤੀ ਗੂੜੀਆਂ ਜਿਹੜੀਆਂ ਹੈਗੀਆਂ ਬਰਾਮਤਿਕੀਆਂ ਗਈਆਂ ਸੀ। ਜਿਹਦੇ ਸਬੰਦ ਇਹਨਾਂ ਤੇ ਐਫ ਆਈ ਆਰ ਲਾਗ ਕੀਤੀ ਗਈ ਸੀ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੀ ਕੁਝ ਕਿਸੇ ਦੇ ਆਧਾਰ ਤੇ ਜਿਹੜਾ ਇੱਕ ਬਦਨਾਮ ਵਿਅਕਤੀ ਪਰਸ਼ੇਮ ਸਿੰਘ ਉਰਫ ਟੈਂਪਾ ਟੇਪਾਈ ਪਿੰਡ ਦਾ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਅਸੀਂ 29 ਐਨਡੀਪੀ ਸੈਕਟਰ ਤੋਂ ਢੀਂ ਜਿਹੜਾ ਹੈਗਾ ਨਾਮਿਨੇਟ ਕੀਤਾ ਸੀਗਾ। ਤੇ ਜਿਹਨੂੰ ਅਸੀਂ ਜਿਹੜਾ ਹੈਗਾ 29 ਤਰੀਕ ਨੂੰ ਜਿਹੜਾ ਜਿਹੜਾ ਹੈ ਮਤਲਬ ਅਰੈਸਟ ਕੀਤਾ ਹੈਗਾ ਹੁਣ। ਤੇ ਇਹਦੇ ਵਿੱਚ ਇਸ ਦਾ ਜਿਹੜਾ ਹੈਗਾ ਪੁਲਿਸ ਰਿਪੋਰਟ ਲਿਖ ਦਿੰਦਾ ਜਦ ਸਾਹਮਣੇ ਦੇਖਦਾ ਸੀ ਇਹਦੇ ਸਰਚ ਬਰਾਂਡ ਕਿਤੇ ਸੀਗੇ ਜਿਹਦੇ ਸਬੰਧ ਚ ਅਸੀਂ ਕਾਰਵਾਈ ਕਰਦੇ ਹੋਏ ਡਾਗਨਸਵਰ ਸਾਹਿਬ ਨੂੰ ਨਾਲ ਲੈ ਕੇ ਤੇ ਹੋਰ ਉੱਚ ਅਸਰਾਂ ਨੂੰ ਨਾਲ ਲੈ ਕੇ ਇਹਦੇ ਤੇ ਜਿਹੜੀ ਹੈਗੀ ਹੈ ਸਰਚ ਕੀਤੀ ਗਈ ਹੈ ਇਹਨਾਂ ਦੀ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਭਾਗੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਹੈ 67 ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਨਸ਼ੇ ਦੀਆਂ ਜਿਹੜੀਆਂ ਹੈਗੀਆਂ ਉਹ ਗ੍ਰਾਮਕਿਪਿਆ nghiਆ ਡਾਕਟਰ ਸਾਹਿਬ ਵੱਲੋਂ ਤੇ ਉਹਨਾਂ ਨੇ ਆਪਣੇ ਕਮਰੇ ਵਿੱਚ ਪੁਲਿਸ ਨੇ ਕਮਰੇ ਵਿੱਚ ਲਈਆਂ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਉਹਨਾਂ ਦਵਾਈਆਂ ਦੇ ਵਿੱਚ ਨਕੋਟੇ ਰੱਖੀ ਗਈਆਂ ਨਸ਼ੀਲੀਆਂ ਦਵਾਈਆਂ ਜੋ ਕਿ ਐਨਡੀਪੀਐਸ ਅਧੀਨ ਜਿਹੜੀਆਂ ਹੈਗੀਆਂ ਆਮੀਆਂ ਹੈਗੀਆਂ ਉਹ ਵੀ ਜਿਹੜੀਆਂ ਹੈਗੀਆਂ 176 ਗੋਲੀਆਂ ਜਿਹੜੀਆਂ ਹੈਗੀਆਂ ਨਸ਼ੀਲੀਆਂ ਰਿਕਵਰ ਕੀਤੀਆਂ ਜਿਹਦੇ ਆਧਾਰ ਤੇ ਜਿਹੜਾ ਹੈਗਾ ਪਰਸੇਮ ਤੇ ਪੈਂਦੇ ਖਿਲਾਫ ਜਿਹੜਾ ਹੈਗਾ 22ਬੀ ਐਨਡੀਪੀ ਸਖਤ ਦਾ ਵਾਦਾ ਕੀਤਾ ਗਿਆ ਹੈਗਾ ਤੇ ਇਹ ਜਿਹੜੀਆਂ ਦਵਾਈਆਂ ਜਿਹੜੀਆਂ ਕੁੱਲ ਰਿਕਵਰ ਕੀਤੀਆਂ ਗਈਆਂ ਹੈਗੀਆਂ ਡਰੱਗਸ ਫੋਰਸ ਸਾਹਿਬ ਵੱਲੋਂ ਤੇ ਪੁਲਿਸ ਮੈਕਿੰਗ ਵੱਲੋਂ ਇਹ ਜਿਹੜੀਆਂ ਹੈਗੀਆਂ ਇਹਨਾਂ ਦੀ ਕੁੱਲ ਕੀਮਤ ਜਿਹੜੀ ਹੈਗੀ ਹੈ ਇਹ ਤਕਰੀਬਨ 5 ਕਰੋੜ ਤੇ 35 ਲੱਖ ਰੁਪਏ ਦੀ ਜਿਹੜੀ ਇਹਨਾਂ ਦੀ ਕੀਮਤ ਮੰਨੀ ਗਈ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈਗੀ ਹੈ ਪਲਵੰਡੀ ਪੁਲਿਸ ਦੀ ਹੱਦ ਦੇ ਨਾਲ ਜਿਹੜੀ ਹੈਗੀ ਹੈ ਡਰੱਗ ਇੰਸਪੈਕਟਰਾਂ ਨੇ ਜਿਹੜੀ ਹੈਗੀ ਹੈ ਉਹ ਜਿਹੜੀ ਹੈਗੀ ਐ ਕੀਤੀ ਹੈਗੀ ਐ ਤੇ ਪੁਲਿਸ ਬਠਿੰਡਾ ਪੁਲਿਸ ਨੇ ਜਿਹੜਾ ਹੈਗਾ ਇੱਕ ਤਰ੍ਹਾਂ ਜਿਹੜੀ ਹੈਗੀ ਐ ਨਸ਼ੇ ਦੀ ਜਿਹੜੀ ਹੈ ਕਮਰ ਤੋੜ ਦਿੱਤੀ ਜਿੰਦੀ ਸਰ ਇੱਕ ਕੀ ਬਰਾਮਦ ਕੀਤੀ ਹੋਈ ਐ ਇਹਦੇ ਵਿੱਚ ਬਰਾਮਦ ਕੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਇਹਦੇ ਵਿੱਚ ਜਿਹੜੀਆਂ ਹੈਗੀਆਂ 67 ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਰਿਕਵਰ ਹੋਈਆਂ ਇਸ ਤੋਂ ਇਲਾਵਾ ਐਨਡੀਪੀਐਸ ਅਖਤ ਦੇ ਅਧੀਨ ਜਿਹੜੀ ਹੈਗੀ ਐ 176 ਨਸ਼ੀਲੀਆਂ ਗੋਲੀਆਂ ਵੱਖ-ਵੱਖ ਕਿਸਮ ਦੀਆਂ 6 ਪ੍ਰਕਾਰ ਦੀਆਂ ਇਹਦੇ ਵਿੱਚ ਗੋਲੀਆਂ ਹੈਗੀਆਂ ਉਹ ਰਿਕਵਰ ਕਿਹੜੇ ਦੋਸ਼ੀ ਅਨਸਾਰ ਫੜਿਆ ਹੋਇਆ ਤੇ ਕਿੰਨੇ ਗ੍ਰਿਫਤਾਰ ਕੀਤੇ ਆ ਇਹਦੇ ਵਿੱਚ ਪਹਿਲਾ ਜਿਹੜਾ ਹੈਗਾ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਜਸਵਿੰਦਰ ਸਿੰਘ ਸੇਖੋ ਤੇ ਇਹ ਜਿਹੜਾ ਤਲਵੰਡੀ ਦਾ ਰਹਿਣ ਵਾਲਾ ਤੇ ਇਹਦਾ ਬੇਟਾ ਹੈਗਾ ਇੰਦਰਪ੍ਰੀਤ ਸਿੰਘ ਜੋ ਫਤਿਹ ਮੈਡੀਕਲ ਦੇ ਨਾਂ ਤੇ ਇੱਕ ਜਿਹੜੀ ਹੈਗੀ ਕੈਮਿਸਟਰੀ ਦੀ ਦੁਕਾਨ ਕਰਦਾ ਸੀਗਾ ਇਹ ਡਰੱਗ ਕੰਟਰੋਲ ਸਭ ਨੂੰ ਨਾਲ ਲੈ ਕੇ ਤੇ ਰੇਡ ਕੀਤੀ ਸੀ ਕਿ ਇੱਥੋਂ ਹੋਈਆਂ ਨਸ਼ੀਆਂ ਬੋਲੀਆਂ ਲਈਆਂ ਪ੍ਰਾਪਤ ਕੀਤੀਆਂ ਸੀ ਸੈੱਟ ਤੇ ਇਸ ਤੋਂ ਬਾਅਦ ਜਿਹੜਾ ਹੈਗਾ 29 ਜਨਵਰੀ ਸੱਤਕਦੀਨ ਸੇਮ ਟੈਪ ਆਈ ਨੂੰ ਜਿਹੜਾ ਹੈਗਾ ਇਹ ਮੌਮੀਨਿਕ ਕਰਕੇ ਰਸ਼ਕੀਦਾ ਹੈ ਸਾਰੇ ਜਦਨ ਜਾਰੀ ਰਹੇਗਾ ਹਾਂ ਇਹ ਜਿਹੜਾ ਯਤਨ ਜਿਹੜਾ ਹੈਗਾ ਨਸ਼ੇ ਦੇ ਪ੍ਰਤੀ ਜਿਹੜਾ ਹੈਗਾ ਜਾਂ ਨਸ਼ੇ ਦੇ ਖਿਲਾਫ ਇਹ ਯਤਨ ਜਿਹੜਾ ਹੈਗਾ ਪੰਜਾਬ ਪੁਲਿਸ ਦਾ ਜਾਰੀ ਰਹੂਗਾ ਤੇ ਅਸੀਂ ਨਸ਼ੇ ਨੂੰ ਜਿਹੜਾ ਹੈਗਾ ਜੜ ਤੋਂ ਕੱਟ ਕੇ ਲਾਉਣਾ ਔਰ ਤੁਹਾਨੂੰ ਤੁਸੀਂ ਚੀਜ਼ ਨਹੀਂ ਦੇਣਾ ਚਾਹੁੰਦੇ ਹੋ ਪਬਲਿਕ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਨਸ਼ੇ ਤੋਂ ਗੁਰੇਜ਼ ਕਰਨ ਤੇ ਇਹੋ ਜਿਹੇ ਜਿਹੜੇ ਨਸ਼ਾ ਵੇਚਣ ਵਾਲਿਆਂ ਤੋਂ ਜਿਹੜਾ ਹੈਗਾ ਬਚ ਕੇ ਰਹਿਣਾ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਜਿਆਦਾ ਤੋਂ ਜਿਆਦਾ ਐਜੂਕੇਟ ਕਰਨ ਤੇ ਆਪਣੀ ਨਸ਼ੇ ਦੇ ਪ੍ਰਤੀ ਜਿਹੜੇ ਹੈਗੇ ਆ ਇੱਕ ਮਹਿੰਮ ਛੇ